ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਝੋਟੀਆਂ ਸੂਈਆਂ ਸਵਾਈਆਂ, ਬਹੁਤ ਜ਼ਿਆਦੀਆਂ ਚੰਗੀ ਕੁਆਲਿਟੀ ਦੀਆਂ ਜੀ, ਇੱਕ ਨੀਲੀ ਰਾਵੀ ਦੀ ਆ। ਤੇ ਆਜੋ ਕਰਦੇ ਆਂ ਬਾਠ ਸਾਹਿਬ ਹੋਣਾ ਨਾਲ ਗੱਲ ਜੀ। ਸਤਿ ਸ਼੍ਰੀ ਅਕਾਲ ਜੱਗੀ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਹੋਰ ਸੁਣਾਓ ਕੀ ਹਾਲ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਤੇ ਅੱਜ ਦੋ ਝੋਟੀਆਂ ਜੀ?
ਦੋ ਝੋਟੀਆਂ ਵਾ, ਝੋਟੀਆਂ ਵੀ ਜ਼ਿਆਦੀਆਂ ਚੰਗੀਆਂ, ਜ਼ਿਆਦੀਆਂ ਟੌਪ ਕਲਾਸ ਦੀਆਂ ਝੋਟੀਆਂ ਵਾ, ਪਹਿਲਣਾ ਕੱਟੀਆਂ ਵਾ।
ਠੀਕ ਆ, ਠੀਕ ਹੈ। ਹਾਂਜੀ, ਪਹਿਲੀਆਂ।
ਤੇ ਇੱਕ ਤੇ ਮਤਲਬ ਜ਼ਿਆਦੀ ਮੰਗ ਹੀ ਕੱਟੀ ਦੀ ਤੇ ਨੀਲੀ ਰਾਵੀ ਦੀ, ਤੇ ਉਹ ਲਿਆਂਦੀ ਆ ਕੱਟੀ ਮਗਰ ਆ, ਬਹੁਤ ਟੌਪ ਦੀ ਆ।
ਹਾਂਜੀ ਹਾਂਜੀ, ਨੀਲੀ ਰਾਵੀ ਦੀ। ਠੀਕ ਠੀਕ। ਹਾਂਜੀ ਹਾਂਜੀ।
ਤੇ ਪਿੰਡ ਦੱਸ ਦਈਏ, ਪਿੰਡ ਮੱਤੇਵਾਲ ਤੇ ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਠੀਕ। ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਭੈਣ ਭਰਾ ਪੁੱਛਦੇ ਐਡਰੈਸ, ਇੱਕ ਵਾਰੀ ਵੀਡੀਓ ਵੇਖ ਲੈਣ ਤੇ ਐਡਰੈਸ ਦਾ ਆਪੇ ਪਤਾ ਲੱਗ ਜੂਗਾ।
ਹਾਂਜੀ ਹਾਂਜੀ।
ਹਾਂਜੀ, ਫੋਨ ਨੰਬਰ ਉਨਾਸੀ ਸੱਤ ਉਨਤਾਲੀ ਸੋਲਾਂ ਸੋਲਾਂ, ਇਹ ਦੂਜਾ ਡੈਡੀ ਦਾ ਇਹ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਠੀਕ ਹੈ, ਠੀਕ ਹੈ। ਫੋਨ ਨੰਬਰ ਦੱਸ ਦਿਓ। ਦੂਜਾ?
ਹਾਂਜੀ,
ਠੀਕ ਹੈ, ਠੀਕ ਹੈ। ਤੇ ਆਹ ਝੋਟੀ ਚਲਾਈਏ?
ਇਹ ਕੱਟੀ ਆ ਚੌਕੀ, ਚਾਰ ਦੰਦ ਆ ਕੱਟੀ ਤੇ ਸੂਈ ਨੂੰ ਅੱਜ ਛੇਵਾਂ ਦਿਨ ਆ, ਛੇਵਾਂ ਤੋਂ ਸੱਤਵਾਂ ਦਿਨ।
ਹਾਂਜੀ। ਅੱਛਾ ਜੀ। ਹਾਂਜੀ।
ਹਾਂਜੀ,
ਤੇ ਆਹ ਵੇਖੋ ਕੱਟਾ ਪਿੱਛੇ ਜੇ, ਬਹੁਤ ਚੰਗੀ ਕੁਆਲਿਟੀ ਦੀ ਆ। ਵੇਖੋ ਲੇਵੇ ਲੂਵੇ ਦੀ ਬਹੁਤ ਜ਼ਿਆਦਾ ਖੁੱਲੀ ਹੈ। ਆਹੋ,
ਇਹ ਕੱਟੀ ਕੋ ਸਟਾਰਟਿੰਗ ਹੀ ਬਾਠ ਸਾਹਿਬ ਗਿਆਰਾਂ ਲੀਟਰ ਬੋਲਾ ਹੀ ਆ।
ਬੋਲਾ ਹੈ ਬੋਲਾ।
ਹਾਂਜੀ, ਸਟਾਰਟਿੰਗ ਗਿਆਰਾਂ ਲੀਟਰ ਬੋਲਾ ਹੈ, ਪੋਲਾ ਹੈਗੀ ਆ ਕੱਟੀ, ਪੋਲਾ ਹੈਗੀ।
ਹਾਂਜੀ, ਇੱਕ ਵਾਰੀ ਘੁਮਾ ਦੇ ਫਿਰ।
ਇਹ ਕਮਾਲ ਦਿੰਦੇ ਆ, ਵੇਖਿਓ ਕੱਟੀ ਕਿਤੇ ਐ
ਲੇਵੇ ਦਾ ਮਾੜਾ ਚੈੱਕ ਕਰਾ ਦਈਏ, ਸਿੰਗ ਸੁੰਗ ਕੁਆਲਿਟੀ ਕਰਾਈਏ ਚੈੱਕ।
ਸਿੰਘ ਕੁਆਲਿਟੀ ਵਿਖਾ ਲਓ ਕਿਤੇ ਐ, ਕਿਤੇ ਕਹਿਣ ਦੀਆਂ ਗੱਲਾਂ ਨਹੀਂ, ਨਿਗਾਹ ਨਿਗਾਹ ਕਲਿੱਪ ਲੱਗੇ ਆ ਸਿੰਘ, ਇਹਨਾਂ ਚ ਉਂਗਲ ਨਹੀਂ ਲੰਘਦੀ।
ਹਾਂਜੀ ਹਾਂਜੀ।
ਆਹ ਸਿੰਘ ਅਸਲ ਆ, ਇਹਨਾਂ ਚ ਨਹੀਂ ਲੰਘਦੀ ਸਿੰਘ, ਇਹ ਅਸਲ ਸਿੰਘ ਆ। ਤੇ ਥਣ ਵੀ ਬਾਠ ਸਾਹਿਬ ਕਿਤੇ ਚਵਾਈ ਕੱਟੀ ਨੂੰ ਲੱਗੀ, ਜਿਆਦੀ ਕਰਮਾਂ ਵਾਲੀ ਨੂੰ ਚੰਗੀ ਲੱਗੀ ਆ।
ਠੀਕ ਹੈ।
ਹਾਂਜੀ, ਚਵਾਈ ਬਹੁਤ ਟੌਪ ਦੀ ਲੱਗੀ।
ਆਹ ਵੇਖੋ
ਹਾਂਜੀ, ਤੇ ਆ ਜਾ ਵੇਲੋ ਬੱਚਾ ਵੀ ਵਿਖਾ ਦੋ, ਬਿਲਕੁਲ ਤਾਜ਼ਾ ਵਾ, ਨਾੜੂ ਨਾਲ ਆ।
ਨਾੜੂ ਨਾਲ ਜੀ।
ਹਾਂਜੀ, ਹਾਂ ਆ ਵੇਖੋ, ਮਤਲਬ ਨਾਲ ਬੱਚੇ ਇਕੱਠੇ ਬੱਝੇ ਰਹਿੰਦੇ ਆ, ਕਦੇ ਨਾੜੂ ਤੋੜ ਵੀ ਦਿੰਦੇ ਆ, ਬਿਲਕੁਲ ਤਾਜ਼ੀ ਆ।
ਆਹ ਵੇਖੋ
ਛੇਵਾਂ ਦਿਨ ਹੋਇਆ ਸੂਈ ਨੂੰ, ਬੋਲਾ ਗਿਆਰਾਂ ਗਿਆਰਾਂ ਲੀਟਰ ਤਾਜ਼ਾ ਵਿਖਾ ਦਿੰਦੇ ਆ।
ਤਾਜੀ ਸੇ। ਆ ਲਾ ਕੇ ਵਿਖਾ ਦਿਓ, ਲਾ ਕੇ ਵਿਖਾ ਦਿਓ।
ਵੇਖੋ ਸਰੀਰ ਸਰਾਰ ਬਹੁਤ ਚੰਗਾ ਵਾ, ਬਰੀਕੀਆਂ ਜਿਹਾ ਕੱਟੀ, ਹੁਣ ਤੋੜ ਕੇ ਵਿਖਾ ਦੇ, ਹੁਣ ਵਿਖਾ ਦਿੰਦੇ ਐ ਕੱਟੀ ਦੇ ਵੇਖੋ ਸਰੀਰ ਇੱਕ ਵਾਰੀ, ਐ ਬਰੀਕੀਆਂ ਸਿੰਗ ਲੱਗਾ ਵਾ, ਸਿੰਗ ਵੀ ਤੇ ਸਰੀਰ ਵੀ, ਸਾਰੀ ਚੀਜ਼ ਘੱਟ ਘੱਟ ਕੇ ਲਾਈ ਆ।
ਆਹ ਹਾਂਜੀ ਹਾਂਜੀ। ਆਹ ਵਿਖਾਓ ਹੁਣ। ਹਾਂਜੀ ਹਾਂਜੀ।
ਹਾਂਜੀ, ਜਿਆਦੀ ਚੰਗੀ ਕੱਟੀ, ਐ ਵਿਖਾ ਲਓ ਇੱਕ ਵਾਰੀ, ਬੇਲ ਬਾਲ ਵਿਖਾ ਲਓ ਕੱਟੀ ਦੀ,
ਠੀਕ ਹੈ, ਠੀਕ ਹੈ। ਲੈ ਆਓ, ਲੈ ਆਓ, ਲੈ ਆਓ ਧੁੱਪੇ।
ਐ ਸਿੰਗਲ ਹੱਡੀ ਦੀ ਆ।
ਲੇਵੇ ਦੀ ਬਹੁਤ ਜ਼ਿਆਦਾ ਖੁੱਲੀ ਝੋਟੀ, ਸਾਫ਼ ਬੜੀ ਆ।
ਹਾਂਜੀ ਹਾਂਜੀ,
ਆਹ ਵੇਖੋ। ਤੇ ਰੇਟ ਇਹਦਾ ਕੀ ਰਹੂਗਾ?
ਕੱਟੀ ਜਿੱਦਾਂ ਬਾਠ ਸਾਹਿਬ ਬੋਲੇ ਤੋਂ ਸਟਾਰਟ ਵੀ ਹੋਈ ਆ, ਚੌਦਾਂ ਤੋਂ ਪੰਦਰਾਂ ਲੀਟਰ ਮਤਲਬ ਮਾਮੂਲੀ ਕੱਢੂਗੀ ਇਹ ਪਹਿਲਣ ਕੱਟੀ।
ਹਾਂਜੀ ਹਾਂਜੀ।
ਹਾਂਜੀ, ਤੇ ਬਾਠ ਸਾਹਿਬ ਰੇਟ ਨਹੀਂ ਡੇਢ ਦੀਆਂ ਇਹ ਵੇਚਦੇ ਰਹੇ ਇਹੋ ਜਿਹੀਆਂ ਕੱਟੀਆਂ, ਡੇਢ ਨਹੀਂ ਕੋਈ ਮੁੱਲ, ਇੱਕ ਚਾਲੀ ਇੱਕ ਪੈਂਤੀ ਦੀ ਦੇਣੀ ਆ ਕੱਟੀ।
ਤੇ ਹੁਣ ਰੇਟ ਇਹਦਾ ਕੀ ਰਹੂ? ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ ਨਾ।
ਹਾਂ ਨਾ।
ਹਾਂਜੀ, ਤੇ ਪਹੁੰਚ ਵੀ ਕਰਦਾ ਕੋਈ ਗੱਲ ਨਹੀਂ, ਬਾਕੀ ਫੋਨ ਲਾਉਣ ਭਾਜੀ ਨੇ।
ਠੀਕ ਹੈ, ਠੀਕ। ਇੱਕ ਲੱਖ ਪੈਂਤੀ ਚ ਪੰਜਾਹ ਕਿਲੋਮੀਟਰ ਤੱਕ।
ਹਾਂਜੀ, ਪੰਜਾਹ ਕਿਲੋਮੀਟਰ ਪਹੁੰਚ ਕਰਨੀ ਆ। ਤੇ ਆਹ ਬਾਠ ਸਾਹਿਬ ਵੀ ਆਏ ਆ, ਮਤਲਬ ਦਵਾਈ ਲੈ ਕੇ ਆਏ ਆ, ਢਿੱਲੇ ਥੋੜਾ।
ਠੀਕ ਹੈ, ਠੀਕ ਹੈ। ਢਿੱਲੇ ਹੋ ਗਏ।
ਹਾਂਜੀ
ਹਾਂਜੀ ਹਾਂਜੀ।
ਉਹ ਸਰੀਰ ਚਲੋ ਇਦਾਂ, ਪਰ ਇੱਕ ਗੱਲ ਵਾ, ਕਹਿੰਦਾ ਵੀਡੀਓ ਹੀ ਪਾਉਣ ਲੱਗੇ ਬੱਚੇ,
ਹਾਂਜੀ ਹਾਂਜੀ। ਹਾਂਜੀ।
ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ ਝੋਟੀਆਂ।
ਹਾਂਜੀ, ਠੀਕ ਹੈ।
ਇੱਕ ਚੀਜ਼ ਹੁੰਦੀ ਆ ਵੀ ਮਤਲਬ ਕਿ ਦੁੱਧ ਵਾਸਤੇ ਕੁਆਲਿਟੀ ਵੀ ਮਈਆਂ 'ਚ ਫੁੱਲ ਆ।
ਹਾਂਜੀ ਹਾਂਜੀ, ਠੀਕ ਹੈ।
ਮੇਰੀ ਦੁੱਧ ਦੀ ਗੱਲ ਨਹੀਂ, ਝੋਟੀ ਕੋ ਇਹਦੇ ਕੋ ਮੇਰੇ ਹਿਸਾਬ ਨਾਲ ਤੇ ਗਿਆਰਾਂ ਬਾਰਾਂ ਲੀਟਰ ਹੀ ਬੋਲਾ ਹੋਊਗਾ।
ਹਾਂਜੀ, ਗਿਆਰਾਂ ਕਿਲੋ ਬੋਲਾ ਦੱਸਿਆ ਜੀ।
ਬੋਲਾ ਗਿਆਰਾਂ ਲੀਟਰ ਬੋਲਾ,
ਗਿਆਰਾਂ ਲੀਟਰਾਂ ਨਾਲ ਘਲਾਵਾਂਗੇ, ਪਹਿਲਾ ਸੂਆ ਵਾ।
ਹਾਂਜੀ ਹਾਂਜੀ, ਪਹਿਲਾ ਸੂਆ।
ਜਿੱਦਾਂ ਸਟਾਰਟਿੰਗ ਹੋਈ ਆ ਪੰਦਰਾਂ ਲੀਟਰ ਵੀ ਕੱਢ ਸਕਦੀ ਕੱਟੀ।
ਹਾਂ,
ਹਾਂਜੀ
ਕੱਟੀ ਸਾਡੀ ਬਿਨਾਂ ਵੀਡੀਓ ਤੇ ਇੱਕ ਚਾਲੀ ਪੰਤਾਲੀ ਦੀ ਵਿਕਦੀ ਆ।
ਹਾਂਜੀ ਹਾਂਜੀ,
ਕੀ ਰੇਟ ਪਾਤਾ ਜੱਗੀ?
ਇੱਕ ਪੈਂਤੀ ਪਾ
ਬਸ ਯੈਸ ਨੋ।
ਇੱਕ ਲੱਖ ਪੈਂਤੀ ਚ ਪਹੁੰਚ
ਹਾਂ,
ਜਾਇਜ਼।
ਪੰਜਾਹ ਕਿਲੋਮੀਟਰ ਤੱਕ ਆਖਿਆ ਜੀ।
ਬਾਕੀ ਬਾੜ ਸਾਹਿਬ ਇੱਥੇ ਆਣ ਕੇ ਵੇਖਣ, ਕੱਟੀ
ਪੰਜਾਹ ਕਿਲੋ ਮਿਲ ਗਿਆ।
ਹਾਂਜੀ ਹਾਂਜੀ, ਜਿਆਦੀ ਵੱਡੀ ਅਸਲ।
ਜਿਆਦੀ ਚੰਗੀ ਆ ਆ ਵੇਖੋ,
ਕਿਤੇ ਉਹ ਨਹੀਂ ਮਿਲ ਸਕਦੀ ਇਹ।
ਹਾਂਜੀ, ਆਹ ਵੇਖੋ, ਆਹ
ਆਹ ਵਿਖਾ ਲੋ ਲੇਵਾ, ਵਿਖਾ ਲੋ ਭਾਗਾਂ ਵਾਲੀ ਨੂੰ ਲੱਗਾ ਐ।
ਇਹ ਵੇਖ ਲਓ ਵੀ ਅੱਜ ਚੌਥਾ ਦਿਨ ਸੂਈ ਨੂੰ ਤੇ ਇੰਨਾ ਲੇਵਾ ਲਈ
ਵੇਖੋ।
ਹਾਂ,
ਫਿਰਦੀ ਆ।
ਹਾਂਜੀ ਹਾਂਜੀ ਹਾਂਜੀ, ਝੋਟੀ ਵੇਖੋ।
ਇੱਧਰ ਵਿਖਾ ਲੋ ਇੱਕ ਵਾਰੀ ਥਾਣ ਥੁਣ ਵਿਖਾ ਲੋ।
ਤੇ ਆਹ ਨੀਲੀ ਰਾਵੀ ਦੀ।
ਨੀਲੀ ਰਾਵੀ ਦੇ
ਨੀਲੀ ਰਾਵੀ ਦਾ ਤੋਹਫਾ ਹੀ ਆ।
ਹਾਂਜੀ
ਉਦੋਂ ਵੀਡੀਓ ਪਾਈ ਪੈਸੇ ਮਤਲਬ ਕਿ ਉਤਰ ਆਰਜੀ ਤੌਰ ਜੇ ਤੇ
ਕਿਆ ਬਾਤਾਂ
ਹਾਂਜੀ ਹਾਂਜੀ,
ਇਹ ਵੇਲੇ ਕੱਟੀ ਕੋ ਦਸ ਕਿਲੋ ਬੋਲਾ ਵਾ ਤੇ ਸਪੈਸ਼ਲ ਪੀਸ ਹੀ ਆ।
ਬੋਲਾ ਹੀ ਬੋਲਾ। ਹਾਂਜੀ, ਠੀਕ ਹੈ।
ਵੇਖੋ,
ਇਹਦੇ, ਕਿਆ ਬਾਤਾਂ ਇਹਦੀਆਂ।
ਆਹ ਵੇਖੋ, ਇੱਕ ਮਿੰਟ, ਆ ਇੱਧਰ ਵੇਖੋ,
ਜ਼ਬਾਨ ਮਤਲਬ ਵੀ ਦੂਜੀ ਗੁਲਾਬੀ ਹੋ ਗਈ।
ਗੁਲਾਬੀ ਜ਼ਬਾਨ ਵਾ,
ਗੁਲਾਬੀ। ਆ ਵੇਖੋ,
ਹਾਂ, ਨੀਲੀ,
ਕੋਹੇ
ਬਿੱਲੀਆਂ ਅੱਖਾਂ ਜੀ, ਹਰ ਵੇਖੋ ਪੈਰ ਤੋਂ ਵੀ।
ਹਾਂ, ਬਿੱਲੀਆਂ ਅੱਖਾਂ ਐ ਘੱਟ।
ਡਾਇਮੰਡ ਦੀ ਆ।
ਤੇ ਇੱਕ ਕੰਮ ਹੈ, ਧੁੰਨ ਵੀ ਮਰਿਆ ਆ।
ਹਾਂ,
ਇੱਧਰ ਵੇਖੋ।
ਚਵਾਈ ਚੁਈ ਬਹੁਤ ਵਧੀਆ ਕੱਟੀ ਦੀ ਬਣ ਗਈ,
ਉਹ ਕੱਟੀ ਨੂੰ ਜਿਆਦੀ ਚੰਗੀ ਲੱਗੀ ਆ।
ਹਾਂਜੀ ਹਾਂਜੀ,
ਆਹ ਵਿਖਾਲ ਦੇ ਨੇ ਕਰੀ ਲਾ ਲੂ ਕੇ, ਐ ਸਰੀਰ ਵੀ ਚੰਗਾ ਕੱਟੀ ਨੂੰ, ਐ ਫੁੱਲ ਹਟਦੀ ਆ।
ਇਹ ਇੱਧਰ ਵੇਖੋ ਕਿੱਡੀ ਵੱਡੀ ਆ ਹਾਈਟ ਤੋਂ। ਤੇ ਇੱਧਰ ਵੇਖੋ, ਹੁਣ ਤੁਹਾਨੂੰ ਲੇਵੇ ਲੂਵੇ ਤੇ ਚੈੱਕ ਕਰਾਉਨੇ ਆ। ਇੱਧਰ ਲੈ ਆਓ ਇੱਕ ਵਾਰੀ ਘੁਮਾ ਕੇ, ਇੱਕ ਵਾਰੀ ਘੁਮਾ ਕੇ ਲਿਆਓ ਫਿਰ।
ਇਹ ਵਿਖਾਲ ਦੇ
ਹਾਂਜੀ, ਹਾਂ
ਮਗਰ ਵੀ ਕੱਟੀ।
ਮਗਰ ਵੀ ਨੀਲੀ ਰਾਵੀ ਦੀ ਟੌਪ ਕਲਾਸ ਦੀ ਕੱਟੀ ਆ।
ਹਾਂ, ਨੀਲੀ ਰਾਵੀ ਦੀ ਕੱਟੀ ਆ, ਤੋਹਫਾ ਹੀ ਆ।
ਹਾਂਜੀ
ਦੋ ਪੀਸ ਹੋ ਜਾਣੇ ਇੱਕ ਦੇ ਵੀ।
ਹਾਂਜੀ ਹਾਂਜੀ, ਦੋ
ਇਹ ਉੜਦੀਆਂ ਵਾਲੇ ਮੁੱਲ ਆ ਬਸ, ਉਹ ਝੋਟੀ ਦੇ ਪੈਸੇ ਚਲੋ ਲੱਗਦੇ ਹੀ ਆ, ਮੁੱਲ ਚਲੋ ਪਾਤਾ ਤੁਸੀਂ ਜਾਇਜ਼।
ਹਾਂਜੀ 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 ਹਾਂਜੀ, ਮੁੱਲ ਬਸ ਜਾਇਜ਼ ਹੀ ਪਾਉਣੇ ਜਿਹੜੇ ਵਿਕੇ।
ਇਹ ਵੀ ਕੱਟੀ ਸਪੈਸ਼ਲ, ਇਹ ਵੀ ਕੱਟੀ ਸਪੈਸ਼ਲ, ਜਾ ਕੇ ਕੋਈ ਖੜ ਕੇ ਵੇਚ ਵੀ ਸਕਦਾ।
ਹਾਂ ਬਸ।
ਇਹ ਵੱਡੀ ਆ ਫੁੱਲ ਹਾਈਟ ਦੀ।
ਹਾਂਜੀ ਹਾਂਜੀ,
ਸੀਲ ਠੰਡੀ ਬੜੀ, ਭਾਵੇਂ ਇੱਥੇ ਰੱਸਾ ਸੁੱਟ ਕੇ ਚੋਲੀ
ਬਹਿ ਜਾ।
ਏਦਾਂ ਬਹਿ ਜਾਓ, ਕੋਈ ਗੱਲ ਨਹੀਂ ਤੇ ਕੱਟੀ ਨੂੰ ਕੋਈ ਉਹੋ
ਚਵਾਈ
ਆਹ ਵੇਖੋ, ਸਹੀ
ਜੀ ਗੱਲ ਥੋੜਾ
ਚਵਾਈ।
ਗੱਲ ਜੀ।
ਵੀ ਉਹ ਨਕੰਮੀ ਹੋਊ ਕੱਟੀ ਕੋਈ। ਐ ਵੇਖ ਧਾਰਾਂ ਲੈਂਦੀ ਕੱਟੀ, ਹੱਥ ਚੱਟ
ਆਹ ਵੇਖੋ।
ਇੰਨਾ ਚੀਜ਼ ਪਤਾ ਗੱਲ ਕੀ, ਅੱਗੇ ਅੱਗੇ ਸਾਡੇ ਕੋਲ ਡੈਮਨ ਮਾਲੀ ਵਾਲਿਆਂ ਨੇ ਮੈਂ ਖੜੀ ਸੀ,
ਹੱਥ ਚੱਟਦੀ ਆ।
ਹਾਂਜੀ ਹਾਂਜੀ
ਉਹਨਾਂ ਨੇ ਇਸ ਤਰ੍ਹਾਂ ਬਾਹਰ ਖਿਲਾਰ ਕੇ ਵੇਖ ਲਈ ਸੀ ਵੀ ਕੋਈ ਮਤਲਬ ਕਿ ਭੁੜਕਦੀ ਨੱਚਦੀ ਨਹੀਂ ਆਂਦੇ, ਇਸ ਤਰ੍ਹਾਂ ਰਸਤਾ ਸੁੱਟ
ਐ ਰੱਸਾ ਸੁੱਟ ਦੋ, ਆ ਵੇ ਲੋ,
ਹਾਂਜੀ ਹਾਂਜੀ,
ਕੇ ਉਹ ਦੋਵਾਂ ਮਿੰਟਾਂ 'ਚ ਮੈਂ
ਕੋਈ ਚੱਕਰ
ਇੱਧਰ ਵੇਖੋ,
ਲੈ ਕੇ ਗਾਂਹ ਗਏ।
ਨਹੀਂ। ਐ ਰੱਸਾ ਸੁੱਟਿਆ ਵਾ, ਕੋਈ ਚੱਕਰ ਨਹੀਂ ਬਾੜ ਸਾਹਿਬ।
ਆਹ ਵੇਖੋ।
ਐ ਇਹ ਥੋੜਾ ਵੀ ਭੱਜੂ ਫਿਰੂ ਕਦੀ ਐ ਨੂੰ ਕਦੀ ਐ।
ਠੀਕ ਹੈ ਠੀਕ ਹੈ, ਇੱਧਰ ਵੇਖੋ। ਹਾਂਜੀ ਹਾਂਜੀ,
ਇਹਦੇ ਵੇਚਣ ਵਾਲਾ ਵੀ ਕੋਈ ਵੀਰ, ਪਤਾ ਗੱਲ ਕੀ, ਇਹ ਮੁੱਲ ਜਿਹੜੇ ਕਰਨ ਲੱਗੇ ਆ ਨਾ, ਇਹ ਤੇ ਕੋਈ ਘਟਾਵੇ ਵਧਾਵੇ ਨਾ, ਤੇ ਘਟਾਵੇ ਵਧਾਵੇ ਨਾ, ਇਹ ਨਾ ਕੋਈ ਆਖੇ ਵੀ ਇਹਦੇ ਚੋਂ ਪੰਜ ਹਜ਼ਾਰ ਘਟਾ ਦਿਓ, ਦੋ ਘਟਾ ਦਿਓ, ਤਿੰਨ ਘਟਾ ਦਿਓ।
ਆਪਣਾ ਦੂਜਾ ਮਾਲਕ ਕਦੋਂ ਆਊਗਾ ਬਾੜ ਸਾਹਿਬ?
ਮਾਲ ਆ ਬਸ ਅੱਜ ਸ਼ਾਮਾਂ ਨੂੰ ਆ ਜਾਣਾ, ਸਵੇਰੇ ਚਿੱਟਾ ਆ ਕੇ
ਅੱਜ ਸ਼ਾਮਾਂ ਨੂੰ ਆਏਗਾ।
ਸ਼ਾਮਾਂ ਨੂੰ ਆਜੂ ਅੱਜ ਮਾਲ।
ਅੱਜ ਤਰੀਕ ਹੈਗੀ ਆ ਅਠਾਈ
ਨਾਲੇ ਵੀਡੀਓ ਪੈ ਜੂ ਨਾਲੇ।
ਅਠਾਈ ਉਨੱਤੀ ਤਰੀਕ।
ਤੇ ਉਨੱਤੀ ਤਰੀਕ ਨੂੰ ਕੱਲ ਨੂੰ ਵੀਡੀਓ ਪੈਣੀ ਹੈ।
ਹਾਂ, ਮਾਲ ਵਾਧੂ ਮਤਲਬ ਕਿ ਆ
ਹਾਂਜੀ,
ਇਹ ਨਾ ਬਾਕੀ ਭੈਣ ਭਰਾ ਆਖਣ ਵੀ ਹਜ਼ਾਰ ਵੀ ਘਟਾ ਦੋ, ਦੋ ਹਜ਼ਾਰ ਵੀ ਨਹੀਂ ਘਟਣਾ ਨਹੀਂ, ਪੂਰਾ ਜਾਇਜ਼ ਮੁੱਲ ਪਾਇਆ ਵਾ।
ਜਾਊਗਾ ਹੋਰ ਵੀ। ਕਿੰਨਾ ਪਾਇਆ?
ਨੇ ਪਾਉਣਾ ਹਲੇ
ਪਾਉਣਾ ਵਾਲੇ
ਕਿੰਨਾ? ਅੱਜ ਮੈਂ ਛੋਟਾ ਕਰੂੰਗਾ, ਤੂੰ ਦੱਸ।
ਇੱਕ ਤੀਹ ਪਾ ਲਈਏ, ਇੱਕ
ਹੈਂ, ਦਸ ਹਜ਼ਾਰ ਛੋਟ ਕਰਨੀ ਹੈ, ਪੰਜ ਨਹੀਂ ਕਰਨੀ।
ਇੱਕ ਤੀਹ, ਪੰਜ ਨਹੀਂ ਕਰਨੀ ਅੱਜ। ਬਾਰ ਸਾਹਿਬ ਹੋ ਗਏ ਅੱਜ,
ਇੱਕ ਵੀਹ ਦੀ,
ਹਾਂ,
ਤੇ ਦਸ ਹਜ਼ਾਰ ਦੀ ਛੋਟ ਕਰਨੀ ਆ।
ਪੰਜਾਹ ਕੋਈ ਲੈ ਜੇ ਬਹੁਤ ਕੱਟੀ
ਠੀਕ ਆ, ਇੱਕ ਲੱਖ ਤੇ ਵੀਹ ਹਜ਼ਾਰ ਦੀ।
ਲੈ ਜਾਓ ਕੱਟੀ, ਲੈ ਜਾਓ। ਨਹੀਂ ਦਿੰਦਾ ਕੱਟੀ ਭਾਜੀ, ਨਹੀਂ ਦਿੰਦਾ, ਕੋਈ ਨਹੀਂ ਦਿੰਦਾ।
ਨਹੀਂ ਦਿੰਦਾ, ਸਹੀ ਗੱਲ। ਵੇਖੋ ਵੱਡੀ, ਵੇਖੋ ਕਿੱਡੀ ਆ।
ਆ ਵੇਖੋ ਕੱਟੀ, ਕੋਈ ਨਹੀਂ ਦਿੰਦਾ।
ਹਾਂਜੀ ਹਾਂਜੀ, ਇੱਧਰ ਵੇਖੋ।
ਇੱਕ ਵੀ ਦੀ ਨਹੀਂ ਕੋਈ ਕੱਟੀ ਦਿੰਦਾ, ਭਾਵੇਂ ਜਿੱਦਾਂ ਮਰਜ਼ੀ।
ਹਾਂਜੀ ਹਾਂਜੀ, ਤੇ ਦੋਵੇਂ ਕੁਆਲਿਟੀ ਦੀਆਂ ਚੰਗੀਆਂ ਵੇਖੋ।
ਚੰਗੀ ਆ ਕੱਟੀ, ਮਗਰਿਆ ਵਿਖਾ ਦਿਓ। ਆ ਕੱਟੀ ਵੇਖ ਲਓ, ਕੱਟੀ ਪੈਪ ਚੌਵੇਂ ਪੈਪ।
ਆਹ ਵੇਖੋ ਕੱਟੀ, ਵੇਖੋ ਨੀਲੀ ਰਾਵੀ ਦੇ ਪਿੱਛੇ ਆ ਗਈ।
ਮਾਲ ਉੱਥੋਂ ਲਿਆ ਵਾ।
ਹਾਂਜੀ ਹਾਂਜੀ
ਮੈਂ ਸਵੇਰੇ ਆ ਗਿਆ, ਸਵੇਰੇ ਕੇ ਮੈਨੂੰ ਰੇਤੇ ਇੰਨੇ ਕੋਈ ਨਾ ਆ ਗਿਆ, ਥੋੜਾ ਸਰੀਰ ਢਿੱਲਾ ਜਿਹੜਾ, ਅੰਮ੍ਰਿਤਸਰੋਂ ਜਾ ਕੇ ਦਵਾਈ ਆਂਦੀ ਤੇ ਸ਼ਾਮਾਂ ਨੂੰ ਮਈਆਂ ਆ ਜਾਣੀਆਂ ਵਾ।
ਹਾਂਜੀ, ਦਵਾਈ ਹੋਣੇ। ਹਾਂਜੀ ਹਾਂਜੀ, ਠੀਕ ਹੈ,
ਤੇ ਆ ਕੇ ਸਵੇਰੇ ਇਹ ਵੀ ਵੇਖ ਲੈਣ, ਹੋਰ ਵੀ ਮਈਆਂ ਵੇਖ ਲੈਣ, ਪਰ ਰੇਟ ਸਾਡਾ ਬਿਲਕੁਲ ਹੀ ਜਾਇਜ਼ ਜੀ। ਹਾਂ, ਪਤਾ ਗੱਲ ਕੀ ਜੇ, ਇਹ ਵੀਡੀਓ ਤੇ ਨਾ ਉਤਰਾ ਆਣ ਕੇ ਅਸੀਂ ਕਹਿੰਦੇ ਵੇਖ ਕੇ ਖੜੋ, ਉੱਨੀ ਨਾਲੋਂ ਇੱਕੀ ਚੰਗੀਆਂ ਲੱਗਦੀਆਂ ਵਾ।
ਜਾਇਜ਼ ਬਸ। ਹਾਂਜੀ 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 ਹਾਂਜੀ
ਇਹ ਇੱਕ ਕਹਿਣ ਵਾਲੀ ਗੱਲ ਨਹੀਂ ਕਿ ਵੀ ਵੀਡੀਓ ਤੇ ਕੁਛ ਤੇ ਉਤਰਾ ਮੈਂ ਕੁਛ ਹੋਊਗੀ, ਪਰ ਇਹ ਕੱਟੀਆਂ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ ਝੋਟੀਆਂ ਵਾ।
ਹਾਂਜੀ ਹਾਂਜੀ
ਤੇ ਚਲੋ ਐਡਰੈਸ ਤੇ ਜੱਗੀ ਨੇ ਦੱਸ ਹੀ ਦਿੱਤਾ ਨਾ।
ਹਾਂਜੀ, ਐਡਰੈਸ ਦੱਸਤਾ, ਠੀਕ ਹੈ ਜੀ।